ਜੈ ਭੀਮ, ਜੈ ਭਾਰਤ। ਅੱਜ ਆਪਾਂ ਇੱਥੇ ਦਰੀਆਂ ਤੇ ਬੈਠੇ ਹਾਂ। ਬੜਾ ਮਨ ਦੁਖੀ ਆ, ਬੜਾ ਮਨ ਦੁਖੀ ਆ ਕਿ ਸਾਡੇ ਨਾਲ ਕੀ ਹੋ ਰਿਹਾ ਔਰ ਕਿਸਾਨਾਂ ਨਾਲ ਕੀ ਹੋ ਰਿਹਾ,
ਬੀਜੇਪੀ ਦੇ
ਮੁਸਲਮਾਨਾਂ ਨਾਲ ਕੀ ਹੋ ਰਿਹਾ, ਕ੍ਰਿਸਚਨਾਂ ਨਾਲ ਕੀ ਹੋ ਰਿਹਾ। ਲੇਕਿਨ ਕੱਲੇ ਕੱਲੇ ਆਪੋ ਆਪਣਾ ਢੋਲ ਗਲ 'ਚ ਪਾ ਕੇ ਵਜਾਉਣ ਲੱਗੇ। ਜੇ ਅਸੀਂ ਕਿਸਾਨਾਂ ਦੇ ਨਾਲ ਜਾਂਦੇ ਹਾਂ, ਜਦਕਿ ਸਾਡੇ ਕੋਲ ਜ਼ਮੀਨ ਨਹੀਂ ਹੈ। ਇੱਕ ਗੱਲ ਕਹਿੰਦੇ ਨੇ ਵੀ ਜ਼ਮੀਨ ਨਹੀਂ ਹੈ, ਜ਼ਮੀਰ ਹੈਗੀ ਹੈ। ਅਸੀਂ ਦਿੱਲੀ ਵੀ ਗਏ, ਆਮ ਕਿਸਾਨ ਜਥੇਬੰਦੀਆਂ ਨਾਲ ਗਏ ਹਾਂ। ਸਾਨੂੰ ਇਸ ਗੱਲ ਦਾ ਦੁੱਖ ਹੈ ਕਿ ਅੱਜ ਉਹਨਾਂ ਨੂੰ ਸਾਡੇ ਨਾਲ ਇੱਥੇ ਦਰੀਆਂ ਤੇ ਬਹਿਣਾ ਚਾਹੀਦਾ ਸੀ। ਸਾਡੇ ਨਾਲ ਤੁਰਦੇ। ਇਹ ਮਸਲਾ ਸਾਰਿਆਂ ਦਾ ਆਪਣਾ ਇਕੱਠਾ ਹੈ, ਬਗਾਨਾ ਨਹੀਂ ਹੈ।
ਉਹ ਇੱਕ ਨਾਅਰਾ ਲਾਉਂਦੇ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਇਹਨਾਂ ਤੋਂ ਲੱਗਦਾ ਨੀ ਤੁਹਾਨੂੰ?
ਜਦੋਂ ਦਿੱਲੀ ਨੂੰ ਜਾਣਾ ਹੁੰਦਾ, ਉਦੋਂ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਹੁੰਦਾ, ਜਦੋਂ ਵਾਪਸ ਆਉਣਾ ਹੁੰਦਾ, ਉਦੋਂ ਜੱਟਾਂ ਨੇ ਜੰਗ ਜਿੱਤ ਲਈ, ਇਕੱਲੇ ਕਿਸਾਨਾਂ ਨੇ ਜਿੱਤ ਲਈ। ਉਦੋਂ ਮਜ਼ਦੂਰ ਬਾਹਰ ਨਿਕਲ ਜਾਂਦੇ ਆ ਤੇ ਕਿਸਾਨ ਇਕੱਲੇ ਰਹਿ ਜਾਂਦੇ। ਠੀਕ ਹੈ, ਇਹ ਬੜਾ ਦੁੱਖ ਆ ਸਾਡੇ ਮਨ ਨੂੰ ਕਿ ਜਦੋਂ ਬਾਬਾ ਸਾਹਿਬ ਤੇ ਬਾਬਾ ਸਾਹਿਬ ਨੇ ਤਾਂ ਬਰਾਬਰਤਾ ਦਿੱਤੀ ਹੈ। ਬਾਬਾ ਸਾਹਿਬ ਤਾਂ ਖੁਦ ਹਰਮੰਦਰ ਸਾਹਿਬ ਆਏ ਸੀ ਕਿ ਮੈਂ ਸਿੱਖ ਬਣਨਾ। ਇਹੀ ਤਾਂ ਆਰਐਸਐਸ ਦੀ ਚਾਲ ਹੈ। ਮਾਸਟਰ ਤਾਰਾ ਸਿੰਘ ਉਹਨਾਂ ਦੀ ਐਡੀ ਸਾਜ਼ਿਸ਼ ਸੀ ਕਿ ਬਾਬਾ ਸਾਹਿਬ ਨੂੰ ਹਰਮੰਦਰ ਸਾਹਿਬ ਆਏ ਨੂੰ ਬਾਹਰ ਕੱਢਿਆ, ਜਿਨ੍ਹਾਂ ਨੇ ਜਾ ਕੇ ਨਾਗਪੁਰ ਦੇ ਵਿੱਚ ਆਪਣਾ ਬੁੱਧ ਧਰਮ ਅਪਣਾਇਆ। ਅਸੀਂ ਵੀ ਇਹੀ ਤਾਂ ਤਰਾਸਦੀ ਹੈ ਸਾਡੀ। ਜੇ ਅਸੀਂ ਸਾਰੇ ਇੱਕ ਮੰਚ ਤੇ ਤੁਰੀਏ, ਸਾਰੇ ਇਕੱਠੇ ਹੋ ਕੇ ਤੁਰੀਏ, ਤਾਂ ਫਿਰ ਸਾਡੇ ਪਿੰਡਾਂ ਦੇ ਗੁਰਦੁਆਰੇ ਵੀ ਇੱਕ ਹੋ ਜਾਣ, ਸਾਡੀਆਂ ਕਬਰਾਂ ਵੀ ਇੱਕ ਹੋਣ, ਸਾਡੀ ਭਾਈਵਾਲਤਾ ਦਾ ਸੰਦੇਸ਼ ਹੋਵੇ। ਅਜੇ ਭਾਈਵਾਲਤਾ ਦਾ ਸੰਦੇਸ਼ ਨਹੀਂ, ਸਭੇ ਸਾਂਝੀਵਾਲਤਾ ਹੈ, ਬਾਹਰਾਂ ਨੂੰ ਦੱਸੇ ਕੋਈ ਜੀ, ਉਹ ਸੰਦੇਸ਼ ਨਹੀਂ ਹੈ ਲਾਗੂ ਹੋਇਆ ਪੰਜਾਬ ਦੇ ਵਿੱਚ। ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ, ਇਹਨਾਂ ਗੱਲਾਂ ਤੇ ਗੌਰ ਕਰੋ। ਅਕਲ ਦੇ ਸਿੱਖ ਬਣਨਾ, ਸ਼ਕਲ ਦੇ ਨਹੀਂ ਬਣਨਾ। ਜਿੱਦਣ ਅਸੀਂ ਅਕਲ ਦੇ ਸਿੱਖ ਬਣ ਗਏ, ਉਦਣ ਸਾਡੇ ਜਿਹੜੇ ਰਸਤੇ ਪੈਂਡੇ ਆ, ਉਹ ਦਿੱਲੀ ਵੱਲ ਨੂੰ ਤੁਰ ਪੈਣਗੇ।
ਤੁਹਾਡਾ ਯਾਨੀ ਕਿ ਇਹ ਰੋਸ ਹੈ ਵੀ ਤੁਸੀਂ ਧਰਨਿਆਂ ਤੇ ਦਰੀਆਂ ਜਾ ਕੇ ਬੈਠੇ ਰਹੇ ਆ, ਅੱਜ ਕੋਈ ਕਿਸਾਨ ਜਥੇਬੰਦੀ ਤੁਹਾਡੇ ਨਾਲ ਨਹੀਂ ਆਈ?
ਬਿਲਕੁਲ ਕੋਈ ਕਿਸਾਨ ਜਥੇਬੰਦੀ ਨਹੀਂ ਆਈ। ਸਾਰਾ ਫੇਸਬੁੱਕ ਰਾਹੀਂ ਸਾਰੇ ਪੂਰੇ ਪੰਜਾਬ ਨੇ, ਪੂਰੇ ਇੰਡੀਆ 'ਤੇ ਸੁਨੇਹਾ ਚਲੇ ਗਿਆ। ਲੇਕਿਨ ਪਤਾ ਨਹੀਂ ਕੀ ਗੱਲ ਹੈ ਕਿ ਬਾਬਾ ਸਾਹਿਬ ਨੇ ਤਾਂ ਬਰਾਬਰਤਾ ਦਿੱਤੀ ਹੈ। ਬਾਬਾ ਸਾਹਿਬ ਨੇ ਜੇ ਅਸੀਂ ਕਿਰਪਾਨ ਪਾ ਕੇ ਜੇ ਕਿਤੇ ਵੀ ਜਾ ਸਕਦੇ ਹਾਂ, ਸੰਵਿਧਾਨ ਵਿੱਚ ਲਿਖਿਆ ਕਿ ਤੁਸੀਂ ਲਿਜਾ ਸਕਦੇ ਆ। ਇਹ ਗੁਰੂ ਦੀ ਜਿਹੜੀ ਦਾਤ ਹੈ।